ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਆਪਾਂ ਵੀ ਬਸ ਠੀਕ ਹੀ ਆ ਜੀ। ਜਿਵੇਂ ਤੁਹਾਨੂੰ ਪਤਾ ਕਿ ਆਪਣਾ ਐਕਸੀਡੈਂਟ ਹੋਇਆ ਹੋਇਆ, ਆਪਾਂ ਬੈਠੇ ਹੀ ਰਹਿੰਦੇ ਹਾਂ ਜੀ, ਕੋਈ ਕੰਮ ਤਾਂ ਹੈ ਨਹੀਂ ਗਾ ਆਪਾਂ ਨੂੰ। ਅਤੇ ਮੈਨੂੰ ਇਹ ਸੀਗਾ ਵੀ ਹੈ ਨਾ, ਇੱਕ ਮੇਰਾ ਤੁਹਾਨੂੰ ਪਤਾ ਜਿਵੇਂ ਫੋਨ ਖਰਾਬ ਆ ਹੈ ਨਾ, ਅਤੇ ਵੈਸੇ ਆਪਾਂ ਬਲੋਕ ਉੱਦਾਂ ਬਣਾ ਲੈਂਦੇ ਹੁੰਦੇ ਹਾਂ। ਮੈਂ ਕਿਹਾ ਚਲੋ ਜਦੋਂ ਫੋਨ ਠੀਕ ਹੋ ਗਿਆ ਅਤੇ ਫਿਰ ਆਪਾਂ ਵੀਡੀਓ ਪਾ ਦਿਆ ਕਰਾਂਗੇ। ਅਤੇ ਪੈਰ ਦੁਖਦਾ ਕਰਕੇ ਆਪਾਂ ਤੋਂ ਤੁਰਿਆ ਫਿਰਿਆ ਤਾਂ ਜਾਂਦਾ ਨਹੀਂ, ਅਤੇ ਆਪਾਂ ਨਾ ਚਲੋ ਮੈਂ ਕਿਹਾ ਪੀੜ੍ਹੀ ਬੁਣਦੇ ਆ ਨਾ, ਨਾਲੇ ਤੁਹਾਨੂੰ ਬਹੁਤ ਹੀ ਸੌਖੇ ਅਤੇ ਆਸਾਨ ਤਰੀਕੇ ਨਾਲ ਚਲੋ ਪੀੜ੍ਹੀ ਬੁਣ ਲੈਂਦੇ, ਨਾਲੇ ਮੈਨੂੰ ਖੁਦ ਨੂੰ ਆ ਜੂਗੀ ਹੈ ਨਾ। ਅਤੇ ਹੋਰ ਸੁਣਾਓ ਜੀ, ਕਿਵੇਂ ਹੋ ਜੀ?
ਹਾਂਜੀ, ਜਿਵੇਂ ਜੀ ਦਿਲਪ੍ਰੀਤ ਕੌਰ ਬਲੌਗ ਤੇ ਸਾਡੀ ਵੀਡੀਓ ਜਾਊਗੀ, ਜਿਵੇਂ ਕਿ Gurleen Mehra vlogs ਤੇ ਹਲੇ ਵੇਟਿੰਗ 'ਚ ਚੱਲ ਰਹੇ ਨੇ, ਜਿਵੇਂ ਮੰਮਾ ਦਾ ਐਕਸੀਡੈਂਟ ਹੋਇਆ ਸੀ ਉਹ, ਉਸ ਕਰਕੇ ਤੁਸੀਂ ਨਵਜੋਤ ਮਹਿਰਾ ਵਲੌਗ ਨੂੰ ਦੇਖਿਆ ਕਰੋ।
ਤੇ ਹਾਂਜੀ ਹਾਂਜੀ ਤੇ ਉਹ ਵੀ ਨਾ ਪਲੀਜ਼ ਕੋਈ ਨਹੀਂ, ਕੱਟ ਦੇਣਾ ਆਪਾਂ।
ਠੀਕ ਹੈ, ਨਵਜੋਤ ਮਹਿਰਾ ਵਲੌਗ ਨੂੰ ਦੇਖਿਆ ਕਰੋ ਤੇ ਉਹਨੂੰ
ਚਲੋ ਮੈਂ
ਚੱਲ ਪ੍ਰੀਤ ਉੱਧਰ।
ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ।
ਹਾਂਜੀ ਜੀ, ਇੱਧਰ ਆਪਣੀ ਮਾਸੀ ਬਣਾ ਰਹੇ ਨੇ ਜੀ ਪੀੜੀ, ਤੇ ਮਾਸੀ ਕਹਿ ਰਹੀ ਸੀ ਮੈਨੂੰ ਲਿਆ ਦਿਓ ਪੀੜੀ, ਮੈਂ ਬੁਣ ਦੂੰ ਬੁਣ ਦੂੰ। ਤੇ ਹੁਣ ਦੇਖੋ ਫਾਈਨਲੀ ਪੀੜੀ ਦੀ ਆਈ ਗਈ ਵਾਰੀ।
ਜਿਵੇਂ ਤੁਹਾਨੂੰ ਪਤਾ ਹੀ ਹੈ, ਜਿਵੇਂ ਤੁਹਾਨੂੰ ਪਤਾ ਹੈ ਮੇਰੇ ਸੱਟ ਵੱਜੀ ਹੋਈ ਆ ਨਾ, ਹੁਣ ਫਿਰ ਮੈਂ ਹਿੱਲ ਜੁਲ ਕਿਤੇ ਤੁਰਦੀ ਫਿਰਦੀ ਤਾਂ ਹੈ ਨਹੀਂ ਗੀ ਜੀ। ਇਸ ਕਰਕੇ ਮੇਰਾ ਨਾ ਟਾਈਮ ਪਾਸ ਨਹੀਂ ਤੇ ਇੱਕ ਮੇਰਾ ਫੋਨ ਖਰਾਬ ਆ, ਤੁਹਾਨੂੰ ਪਤਾ ਹੈ ਮੇਰਾ ਫੋਨ ਵੀ ਪਾਣੀ 'ਚ ਗਿਰ ਗਿਆ ਸੀ ਉੱਥੇ। ਤੇ ਮੈਂ ਕਿਹਾ ਚਲੋ ਨਾ ਬੈਠੇ ਬੈਠੇ ਨਾਲੇ ਟਾਈਮ ਪਾਸ ਹੋ ਜਾਂਦਾ, ਨਾਲੇ ਆਪਾਂ ਪੀੜ੍ਹੀ ਬੁਣ ਲੈਂਦੇ ਹਾਂ ਨਾ, ਆਪਾਂ ਨੂੰ ਕੁਛ ਆ ਹੀ ਜਾਂਦਾ ਨਾ, ਚਲੋ ਵੀ ਪੂੜੀ ਪੀੜ੍ਹੀ ਬੁਣ ਲੈਂਦੇ, ਨਾਲੇ ਆਪਣਾ ਟਾਈਮ ਪਾਸ ਹੋ ਜੂਗਾ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ।
Gurleen Mehra ਨਹੀਂ ਹੈਗਾ ਇਹ ਵਲੌਗ।
ਹੁਣ ਤੁਹਾਡਾ ਗੁਰਲੀਨ Gurleen Mehra vlogs ਨੂੰ ਪੂਰਾ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਥੋੜੀ ਵੇਟ ਨਾਲ ਵਲੌਗ ਆਉਣਗੇ
ਹਾਂ, ਤੁਸੀਂ ਉਹ ਕਹਿ ਰਹੇ ਸੱਚ। ਹਾਂ ਸੱਚ, ਇੱਧਰ ਕਰੀ ਪ੍ਰੀਤ, ਪ੍ਰੀਤ ਇੱਧਰ ਕਰੀ। ਹਾਂਜੀ,
ਫੜ ਕੇ ਰੱਖਣਾ।
ਸਾਡੇ।
ਨਹੀਂ ਇੱਧਰ ਬਲੌਗ।
ਅੱਛਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਪਲੀਜ਼ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਨਾ, ਮੇਰੇ ਚੈਨਲ ਦਾ ਨਾਮ ਹੈਗਾ Gurleen Mehra vlogs, ਤੇ ਪਲੀਜ਼ ਉਹਨੂੰ ਪੂਰੀ ਸਪੋਰਟ ਕਰਿਓ। ਪਰ ਇੰਨਾ ਕਿ ਆਪਾਂ ਸੱਚ ਦੱਸਦੇ ਹਾਂ ਕਿ ਆਪਾਂ ਹਜੇ ਉਹ 'ਤੇ ਵੀਡੀਓ ਕੁਛ ਨਹੀਂ ਪਾ ਰਹੇ, ਕਿਉਂਕਿ ਮੇਰੇ ਪੈਰ 'ਤੇ ਸੱਟ ਵੱਜੀ ਕਰਕੇ ਐਕਸੀਡੈਂਟ ਹੋ ਗਿਆ ਸੀ ਤੇ ਮੇਰਾ ਮੋਬਾਈਲ ਵੀ ਉੱਥੇ ਖਰਾਬ ਹੋ ਗਿਆ ਸੀਗਾ ਜੀ। ਜਦੋਂ ਮੇਰਾ ਮੋਬਾਈਲ ਆ ਗਿਆ ਫਿਰ ਆਪਾਂ ਉੱਤੇ ਨਾ ਵੀਡੀਓ ਅਪਲੋਡ ਕਰਿਆ ਕਰਾਂਗੇ। ਪਰ ਪਲੀਜ਼ ਤੁਸੀਂ ਨਾ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪਲੀਜ਼ ਹੁਣ ਵੀ ਕਰ ਲਿਓ ਨਾ, ਜਿਹੜੀਆਂ ਮੇਰੀਆਂ ਪੁਰਾਣੀਆਂ ਵੀਡੀਓ ਤੁਸੀਂ ਉਹੀ ਦੇਖ ਲਿਓ, ਤੇ ਫਿਰ ਆਪਣਾ ਜਦੋਂ ਫੋਨ ਆ ਗਿਆ ਫਿਰ ਆਪਾਂ ਨਵੀਆਂ ਵੀਡੀਓ ਪਾਇਆ ਕਰਾਂਗੇ ਜੀ।
ਥੋੜੀ ਜਿਹੀ ਵੇਟਿੰਗ 'ਚ ਚੱਲ ਰਹੇ ਨੇ ਤੇ ਜਿਹੜੇ ਵਲੌਗ ਤੇ ਵੀਡੀਓ ਚ ਉਹਨਾਂ ਨੂੰ
ਧੰਨਵਾਦ ਜੀ।
ਹਾਂਜੀ, ਤਦ ਤੱਕ ਦੇ ਲਈ ਜੀ ਤੁਸੀਂ ਦਿਲਪ੍ਰੀਤ ਕੌਰ ਵਲੌਗਸ ਦੇਖਿਆ ਕਰੋ।
ਹਾਂਜੀ।
ਤਦ ਤੱਕ ਲਈ ਜੀ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਸੀਂ ਕਹਿੰਦੇ ਹੋਵੋਗੇ ਬੈੱਡ 'ਤੇ ਹੀ ਰੱਖੇ ਬੈਠੇ ਆ, ਤੁਹਾਨੂੰ ਪਤਾ ਹੀ ਹੈ ਨਾ ਬੈੱਡ 'ਤੇ ਆਪਾਂ ਕਾਹ ਤੋਂ ਰੱਖਿਆ ਨਾ।
ਅਤੇ ਦੂਸਰਾ ਹੈ ਨਾ ਵੀ ਵੈਸੇ ਦੇਖ ਲਓ ਨਾ, ਪਹਿਲੋਂ ਸਾਰੇ ਘਰ ਪੀੜ੍ਹੀਆਂ ਵਗੈਰਾ ਬੁਣਦੇ ਸੀਗੇ, ਹੁਣ ਤਾਂ ਕੋਈ ਬੁਣਦਾ ਹੀ ਨਹੀਂ ਗਾ। ਮੇਰੇ ਵੀ ਘਰੇ ਉੱਥੇ ਹੈ ਨਹੀਂ ਸੰਗਰੂਰ, ਇੱਥੇ ਜੀ ਆਪਣੇ ਭੈਣ ਦੇ ਘਰੇ ਆਏ ਹਾਂ ਜਦੋਂ ਅਖੰਡ ਪਾਠ ਰਖਾਇਆ, ਸਹਿਜ ਪਾਠ ਕਰਾਇਆ ਸੀ ਸੁਖਮਨੀ ਸਾਹਿਬ, ਤੁਹਾਨੂੰ ਪਤਾ ਆਪਾਂ ਵੀਡੀਓ ਪਾਈ ਸੀ, ਉਦੋਂ ਫ ਪੀੜ੍ਹੀਆਂ ਪਈਆਂ ਸੀ, ਪਰ ਬੜੀ ਪ੍ਰੋਬਲਮ ਸੀ, ਉਦੋਂ ਬੁਣੀਆਂ ਨਹੀਂ ਗੀਆਂ। ਪਰ ਮੈਨੂੰ ਇਹ ਸੀ, ਮੈਂ ਕਿਹਾ ਚਲੋ ਹੁਣ ਮੈਂ ਬੈਠੀ ਹੁੰਦੀ ਹਾਂ, ਮੈਂ ਕਿਹਾ ਨਾਲੇ ਮੈਂ ਬੈਠੀ ਬੈਠੀ ਚੱਲ ਬੁਣ ਦੂੰਗੀ ਨਾ, ਨਾਲੇ ਚਲੋ ਟਾਈਮ ਪਾਸ ਹੋ ਜਾਂਦਾ ਵਾ ਨਾ। ਤੁਹਾਨੂੰ ਪਤਾ ਬੈਠਿਆ ਵੀ ਨਹੀਂ ਨਾ ਜਾਂਦਾ ਹੈਗਾ ਬਾਹਲੀ ਦੇਰ ਵੀ ਐਵੇਂ। ਸੋ ਹੁਣ ਆਏ ਆ ਕਿ ਚਲੋ ਥੋੜ੍ਹਾ ਕੰਮ 'ਚ ਆਪਾਂ ਲੱਗੇ ਰਹਿੰਦੇ ਹਾਂ ਨਾ, ਥੋੜ੍ਹਾ ਜਿਹਾ ਹੋਰ ਹੋ ਜਾਂਦਾ ਨਾ ਦਿਲ ਜਿਹੇ ਨੂੰ। ਅਤੇ ਦੂਸਰਾ ਨਾ ਆਪਣਾ ਫੋਨ ਤਾਂ ਖਰਾਬ ਆ। ਭਾਣਜੀ ਕਹਿੰਦੀ ਮਾਸੀ ਕੋਈ ਗੱਲ ਨਹੀਂ ਵੀ ਹੈ ਨਾ ਵੀ ਆਪਣੇ ਫੋਨ 'ਚ ਮੈਂ ਆਪਦੇ ਵਾਲੇ ਫੋਨ 'ਚ ਵੀਡੀਓ ਬਣਾ ਦਿੰਦੀ ਹਾਂ, ਜਦੋਂ ਤੁਹਾਡਾ ਫੋਨ ਠੀਕ ਹੋ ਗਿਆ ਫਿਰ ਤੁਸੀਂ ਉਹ 'ਤੇ ਵੀਡੀਓ ਪਾ ਦਿਆ ਕਰਿਓ। ਅਤੇ ਮੈਂ ਕਿਹਾ ਚਲੋ ਹਾਂ ਇਹ ਵੀ ਠੀਕ ਆ ਹੈ ਨਾ, ਵੀ ਚੱਲ ਨਾਲੇ ਬੈਠੇ ਬੈਠੇ ਆਪਾਂ ਪੀੜ੍ਹੀਆਂ ਬੁਣ ਲਾਂਗੇ ਅਤੇ ਫਿਰ ਅਸੀਂ ਚੱਲ ਵੀਡੀਓ ਬੁਣ ਲੈਂਦੇ ਹਾਂ। ਇਹ ਆਪਾਂ ਇਹ ਨਾ ਦੋ ਤਿੰਨ ਪੀੜ੍ਹੀਆਂ ਬਣਾਈਆਂ ਨੇ ਜੀ, ਅਤੇ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ ਨਾ ਬੈਠੇ ਵਿਹਲੇ, ਹੋਰ ਕੀ ਆ। ਅਤੇ ਦੋ ਤਿੰਨ ਪਈਆਂ ਸੀਗੀਆਂ ਅਤੇ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ ਬੈਠੇ ਬੈਠੇ ਨਾ। ਅਤੇ ਇੱਧਰ ਭੈਣ ਵੀ ਆਪਣਾ ਸੂਟ ਸਿਲਾਈ ਕਰ ਰਹੀ ਹੈ, ਉੱਧਰ ਬੈਠੇ ਨਾਲ ਉਹਨਾਂ ਦੀ ਸਿਲਾਈ 'ਤੇ, ਅਤੇ ਮੈਂ ਇੱਧਰ ਪੀੜ੍ਹੀ ਬੁਣ ਰਹੀ ਸੀਗੀ। ਅਤੇ ਨਵਜੋਤ ਗਿਆ ਹੋਇਆ ਜੀ ਸਕੂਲ, ਅਤੇ ਅਸੀਂ ਚਲੋ ਮੈਂ ਬੈਠੀ ਬੈਠੀ ਮੈਂ ਕਿਹਾ ਇੱਧਰ ਭੈਣ ਸੂਟ ਤਿਆਰ ਕਰਦੀ ਆ ਅਤੇ ਮੈਂ ਇੱਧਰ ਪੀੜ੍ਹੀ ਤਿਆਰ ਕਰ ਦਿੰਦੀ ਹਾਂ ਨਾ। ਅਤੇ ਐਵੇਂ ਚਲੋ ਹੈ ਨਾ, ਚਲੋ ਨਿਕਲ ਜਾਂਦਾ ਦਿਨ, ਨਹੀਂ ਤਾਂ ਬੈਠੇ ਰਹੋ ਪਹਿਲੇ ਹੈ ਨਾ। ਤੁਹਾਨੂੰ ਪਤਾ ਨਾ ਫੋਨ ਤੋਂ ਬਗੈਰ ਜ਼ਿੰਦਗੀ ਵੀ ਕੁਛ ਨਹੀਂ ਹੈਗੀ ਨਾ, ਨਹੀਂ ਬੰਦਾ ਫੋਨ ਦੇਖਦਾ ਰਹਿੰਦਾ, ਟਾਈਮ ਪਾਸ ਹੋ ਜਾਂਦਾ। ਫੋਨ ਵੀ ਨਹੀਂ ਸੀ ਚੱਲਦਾ। ਅਤੇ ਫਿਰ ਇੱਧਰ ਭਾਣਜੀ ਆ ਗਈ, ਕਹਿੰਦੀ ਮਾਸੀ ਚਲੋ ਮੈਂ ਵੀ ਸਿੱਖ ਲੈਂਦੀ ਹਾਂ। ਫਿਰ ਮੈਂ ਅਸੀਂ ਭਾਣਜੀ ਨੇ ਅਸੀਂ ਦੋਨਾਂ ਨੇ ਜੀ ਪੀੜ੍ਹੀ ਬੁਣੀ ਬਹੁਤ ਹੀ ਸੌਖੇ ਅਤੇ ਆਸਾਨ ਤਰੀਕੇ ਨਾਲ ਹੈ ਨਾ, ਵੀ ਆਪਾਂ ਘਰੇ ਬੁਣ ਸਕਦੇ ਹਾਂ। ਮੈਂ ਅੱਗੇ ਕਹਿ ਰਹੀ ਸੀ, ਮੈਂ ਕਿਹਾ ਅਸੀਂ ਵੀ ਉੱਥੇ ਬੁਣਾਂਗੇ, ਚਲੋ ਵੀ ਆਪਾਂ ਬਣਾਈ ਸਿੰਪਲ ਹੀ ਹੈ ਜੀ, ਉੱਤੇ ਕੱਪੜਾ ਵਗੈਰਾ ਚੜ੍ਹਾ ਦਾਂਗੇ ਨਾ, ਚਲੋ ਬੈਠਣ ਵਾਸਤੇ ਹੋ ਗਈ ਹੈ ਨਾ। ਪਹਿਲੋਂ ਤਾਂ ਦੇਖੋ ਕਿੰਨੇ ਸੋਹਣੇ ਅਗਲੇ ਡਿਜ਼ਾਇਨ ਵਗੈਰਾ ਪਾ ਪਾ ਕੇ ਬਣਾਉਂਦੇ ਹੁੰਦੇ ਸੀਗੇ, ਬੂਟੀਆਂ ਬੇਲ ਬੂਟੀਆਂ ਐਂ ਕੁਛ ਕੇ। ਮੈਂ ਵੀ ਸੋਚਿਆ ਸੀਗਾ, ਪਰ ਫਿਰ ਭੈਣ ਕਹਿੰਦੀ ਨਹੀਂ ਵੀ ਚੱਲ ਤੂੰ ਸਿੰਪਲ ਹੀ ਬਣਾ ਦੇ ਹੈ ਨਾ, ਵੀ ਆਪਾਂ ਉੱਪਰ ਕੱਪੜਾ ਚੜ੍ਹਾ ਦੇਣਾ। ਫਿਰ ਜੀ ਆਪਾਂ ਇਹ ਦੋ ਫਾਈਨਲ ਆਪਣਾ ਪੀੜ੍ਹੀਆਂ ਆਪਣੀਆਂ ਦੋ ਬਣ ਚੁੱਕੀਆਂ ਨੇ। ਅਤੇ ਤੁਸੀਂ ਦੱਸਿਓ ਜੀ ਕਮੈਂਟਾਂ 'ਚ ਵੀ ਵਧੀਆ ਨੇ, ਮਤਲਬ ਵਧੀਆ ਹੀ ਨਾ, ਜਿਸ ਹਿਸਾਬ ਨਾਲ ਅੱਜ ਕੱਲ੍ਹ ਕਿਸੇ ਨੂੰ ਆਉਂਦੀਆਂ ਨਹੀਂ ਗੀਆਂ ਨਾ ਪੀੜ੍ਹੀ, ਆਪਾਂ ਫਿਰ ਵੀ ਚਲੋ ਕੋਸ਼ਿਸ਼ ਕੀਤੀ ਹੈ ਨਾ, ਬਣਾਈ ਪੀੜ੍ਹੀ ਹੈ ਨਾ, ਇੰਨਾ ਹੀ ਬਹੁਤ ਆ ਨਾ। ਅਤੇ ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਮੇਰੀ ਵੀਡੀਓ ਦੇਖਦੇ ਰਹੋ ਜੀ। Thank you ਜੀ।